ਤਰਨਤਾਰਨ ਦੇ ਪੱਟੀ 'ਚ ਸਰੇਆਮ ਬਦਮਾਸ਼ਾਂ ਦੀ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ। ਦਰਅਸਲ ਕੁਝ ਬਦਮਾਸ਼ਾਂ ਵੱਲੋਂ ਇੱਕ ਲੜਕੀ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉੱਥੇ ਮੌਜੂਦ ਇੱਕ ਵਿਅਕਤੀ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਬਦਮਾਸ਼ਾਂ ਨੇ ਸ਼ਰੇਆਮ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਵਿਅਕਤੀ ਨੂੰ ਗੰਭੀਰ ਹਾਲਤ 'ਚ ਇਲਾਜ ਲਈ ਤਰਨਤਾਰਨ ਦੇ ਸਿਵਲ ਹਸਪਤਾਲ ਲਿਜਾਇਆ ਗਿਆ। ਜਾਣਕਾਰੀ ਅਨੁਸਾਰ ਜ਼ਖਮੀ ਵਿਅਕਤੀ ਦੀ ਪਛਾਣ ਚੇਤਨ ਸਿੰਘ ਜੌੜ ਮਾਜਰਾ ਦੇ ਰੂਪ ਵਿੱਚ ਹੋਈ ਹੈ, ਜੋ ਕਿ ਪਟਿਆਲਾ ਤੋਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਦੱਸਿਆ ਜਾ ਰਿਹਾ ਹੈ। ਬਦਮਾਸ਼ਾਂ ਵੱਲੋਂ ਚਲਾਈ ਗੋਲੀ ਚੇਤਨ ਸਿੰਘ ਦੇ ਗਲ ਵਿੱਚ ਲੱਗੀ ਹੈ। ਪੱਟੀ ਦੇ ਲਾਹੌਰ ਚੌਕ ਵਿੱਚ 6 ਬਦਮਾਸ਼ਾਂ ਵੱਲੋਂ ਕਾਰ ਵਿੱਚ ਲੜਕੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਕੋਲੋਂ ਗੁਜ਼ਰਦੇ ਚੇਤਨ ਸਿੰਘ ਨੇ ਲੜਕੀ ਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ ਤਾਂ ਬਦਮਾਸ਼ਾਂ ਨੇ ਉਸ ਦੀ ਛਾਤੀ ਅਤੇ ਗਲ ਵਿੱਚ ਗੋਲੀ ਮਾਰ ਦਿੱਤੀ।
ਜੀ, ਮੈਂ ਇੱਥੋਂ ਪੱਟੀ ਆਇਆ ਸੀ ਕੋਈ ਕੰਮ। ਮੈਂ ਇੱਥੋਂ ਨਿਕਲ ਰਿਹਾ ਸੀ ਤਾਂ ਮੈਂ ਕੀ ਦੇਖਿਆ, ਇੱਕ ਕੁੜੀ ਨੂੰ ਇੱਕ ਮੁੰਡਾ ਧੱਕੇ ਨਾਲ ਫੜ ਕੇ ਕਾਰ 'ਚ ਸੁੱਟ ਰਿਹਾ ਸੀ। ਉਹਨੇ ਕਾਰ 'ਚ ਸੁੱਟ ਕੇ ਉਹਨੂੰ ਉਹਦੇ ਘਸੁੰਨ ਮੁੱਕੀਆਂ ਮਾਰਨ, ਲੱਤਾਂ ਮਾਰਨ ਲੱਗੇ। ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਚੱਕਰ ਹੈ? ਕਹਿੰਦੇ ਵੀ ਇਹ ਸਾਡੀ ਭੈਣ ਆ। ਮੈਂ ਕਿਹਾ ਜੇ ਤੁਹਾਡੀ ਭੈਣ ਆ, ਮੈਂ ਛੱਡ ਕੇ ਆਉਣਾ, ਤੁਹਾਡੇ ਨਾਲ ਚੱਲੂੰਗਾ। ਇੰਨਾ ਮੈਂ ਫੜ ਕੇ ਕੁੜੀ ਦੀ ਬਾਂਹ ਥੱਲੇ ਤਾਰ ਲਈ ਤਾਂ ਉਹਨਾਂ ਨੇ ਮੇਰੇ ਤੇ ਦੋ ਫਾਇਰ ਕਰਤੇ।
ਕਿੰਨੇ ਜਾਣੇ ਲੱਗੇ ਸੀ ਉਹ?
ਪੰਜ ਜਣੇ ਸੀ।
ਨਰਿੰਦਰ ਸਿੰਘ ਜੀ, ਜਦੋਂ ਇੱਥੇ ਚੌਂਕ 'ਚ ਗੋਲੀ ਚੱਲੀ, ਇੱਕ ਆਦਮੀ ਫੱਟੜ ਹੋਇਆ, ਉਸ ਸਮੇਂ ਤੁਸੀਂ ਕਿੱਥੇ ਸੀ?
ਮੈਂ ਉਹ ਦੂਸਰੀ ਸਾਈਡ ਮੰਨ ਲਓ ਵੀ ਟ੍ਰੈਫਿਕ ਨੂੰ ਤੋਰਨ ਡਿਆ ਹਾਂ ਤੇ ਉਹ ਆਉਂਦਿਆਂ ਤੋਂ ਪਹਿਲੋਂ ਪਹਿਲੋਂ ਇਹਨਾਂ ਵਾਰਦਾਤ ਕਰਕੇ ਤੇ ਇੱਥੋਂ ਗੱਡੀ ਭਜਾ ਗਏ ਆ, ਖੇਮਕਰਨ ਰੋਡ ਨੂੰ ਨਿਕਲ ਗਏ।
ਗੱਡੀ ਕਿਹੜੀ ਸੀ?
ਗੱਡੀ ਵਰਨਾ ਸੀ।
ਤੇ ਕਿੰਨੇ ਜਣੇ ਸੀ ਟੋਟਲ ਜਿਨ੍ਹਾਂ ਨੇ ਵਾਰਦਾਤ ਨੂੰ?
ਉਹਦੇ ਵਿੱਚ ਮੇਰੇ ਹਿਸਾਬ ਨਾਲ ਚਾਰ ਕੁ ਜਾਣੇ ਬੰਦੇ ਹੈਗੇ ਸੀ, ਪੂਰੇ ਕਲੀਅਰ ਨਹੀਂ ਹੋਏ, ਚਾਰ ਕੁ ਜਾਣੇ ਮੰਨ ਲਓ ਵੀ ਗਏ ਨਹੀਂ ਸ਼ੀਸ਼ੇ ਪੂਰੇ ਦੇ ਵਿੱਚ।
ਜਿਹੜੇ ਇਨਸਾਨ ਤੇ ਗੋਲੀ ਵੱਜੀ, ਕਿਹੋ ਜਿਹੀ, ਕਿੱਦਾਂ ਦੀ ਹਾਲਤ ਦੀ?
ਉਹ ਬੰਦਾ ਤਕਰੀਬਨ 20 ਮੰਨ ਲਓ ਸੋਹਣਾ ਜਵਾਨ ਤਗੜਾ ਸੀ, ਨੌਜਵਾਨ ਹੀ ਉਤਰਾ। ਤਕਰੀਬਨ ਉਹਨੇ ਆਪਣੀ ਪੂਰੀ ਹਿੰਮਤ ਲਾਈ ਤੇ ਪਰ ਉਹ ਜਾਂਦੇ ਜਾਂਦੇ ਫਿਰ ਵੀ ਮੰਨ ਲਓ ਵਿੱਚੋਂ ਨਿਕਲ ਕੇ ਤੇ ਗੋਲੀ ਮਾਰ ਗਈ।
ਦੂਜੇ ਪਾਸੇ ਲੜਕੀ ਦਾ ਕਹਿਣਾ ਹੈ ਕਿ ਉਸ ਦਾ ਪੁਰਾਣਾ boyfriend ਉਸ ਨੂੰ ਅਗਵਾ ਕਰਨ ਲਈ ਆਇਆ ਸੀ, ਗੱਡੀ ਵਿੱਚ ਜ਼ਬਰਦਸਤੀ ਸੁੱਟ ਰਿਹਾ ਸੀ ਤਾਂ ਚੇਤਨ ਸਿੰਘ ਨੇ ਉਸ ਦੀ ਜਾਨ ਬਚਾਈ ਹੈ।
ਮੈਂ ਕੁੱਲਾ ਚੌਂਕ ਵਿੱਚ ਖੜੀ ਸੀਗੀ, ਮੀਨਸ ਕਿ ਆਧਾਰ ਕਾਰਡ ਠੀਕ ਕਰਵਾਉਣ ਪੱਟੀ ਆਈ ਸੀ, ਕੁੱਲਾ ਚੌਂਕ ਖੜੀ ਸੀਗੀ ਤੇ ਕੁਝ ਗੱਡੀ ਤੇ ਮੁੰਡੇ ਆਏ ਤੇ ਉਹ ਮੈਨੂੰ ਨਾ ਮੀਨਸ ਕਿ ਜ਼ਬਰਦਸਤੀ ਗੱਡੀ 'ਚ ਬਿਠਾਉਣ ਲੱਗੇ ਸੀਗੇ ਤੇ ਅੰਕਲ ਨੇ ਦੇਖ ਲਿਆ ਤੇ ਅੰਕਲ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮੀਨਸ ਕਿ ਉਹਨਾਂ ਮੈਨੂੰ ਖਿੱਚ ਕੇ ਜਦੋਂ ਗੱਡੀ 'ਚੋਂ ਬਾਹਰ ਨਿਕਾਲਿਆ ਨਾ, ਉਹਨਾਂ ਗੱਡੀ 'ਚੋਂ ਬਾਹਰ ਕੱਢ ਲਿਆ ਮੈਨੂੰ ਤੇ ਬਾਅਦ ਵਿੱਚ ਉਹਨਾਂ ਮੁੰਡਿਆਂ ਨੇ ਗੋਲੀ ਚਲਾ ਦਿੱਤੀ, ਅੰਕਲ ਨੂੰ ਗੋਲੀ ਲੱਗ ਗਈ।
ਕਿਹੜੇ ਮੁੰਡੇ ਕਿਹੜੇ ਗਏ ਸੀ?
ਮੁੰਡੇ ਹਰੀਕੇ ਦੇ ਸੀਗੇ। ਜਿਹਨੇ ਗੋਲੀ ਚਲਾਈ ਉਹਦਾ ਨਾਮ ਜੱਗਾ ਸੀਗਾ। ਉਹਨੇ ਬਲੈਕ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀਗੀ, ਹਰੀਕੇ ਦਾ ਰਹਿਣ ਵਾਲਾ ਵਾ।
ਬਾਪ ਦਾ ਨਾਂ ਕੀ ਸੀ?
ਗੁਰਚਰਨ ਸਿੰਘ।
ਕਿੰਨੇ ਜਾਣੇ ਗਏ ਸੀ?
ਗੱਡੀ ਵਿੱਚ 6 ਜਣੇ ਸੀਗੇ, 4 ਜਣੇ ਪਿੱਛੇ ਬੈਠੇ ਸੀ, 2 ਜਣੇ, ਇੱਕ ਜਣਾ ਗੱਡੀ ਚਲਾਉਣ ਵਾਲਾ, 6 ਜਣੇ ਸੀਗੇ ਪੂਰੇ। ਉਹਨਾਂ ਨਾਲ ਮੇਰੀ ਲੜਾਈ ਹੋਈ ਸੀਗੀ, ਇਸ ਕੇ ਉਹਨਾਂ ਮੈਨੂੰ ਗਾਲੀ ਗਲੋਚ ਕੀਤਾ ਸੀਗਾ ਤੇ ਮੈਂ ਵੀ ਇਹਨਾਂ ਨੂੰ ਫੋਨ ਤੇ ਉੱਦਾਂ ਹੀ ਕੀਤਾ ਸੀਗਾ ਤੇ ਇਸ ਕਰਕੇ ਉਹ ਮੈਨੂੰ ਫੜਨ ਆਏ ਸੀਗੇ।
ਇਸ ਤੋਂ ਪਹਿਲਾਂ ਕੋਈ ਲੜਾਈ ਝਗੜਾ ਤੁਹਾਡਾ ਕਾਹਦਾ ਹੋਇਆ ਉਹਦੇ ਨਾਲ?
ਮੇਰੀ ਉਹਦੇ ਨਾਲ ਗੱਲਬਾਤ ਚੱਲਦੀ ਸੀਗੀ ਤੇ ਬਾਅਦ ਵਿੱਚ ਸਾਡੇ 'ਚ ਲੜਾਈ ਹੋ ਗਈ ਤੇ ਉਹਨੇ ਮੈਨੂੰ ਗਾਲਾਂ ਕੱਢੀਆਂ, ਕਾਫੀ ਕੁਝ ਬੋਲਿਆ ਸੀ ਉਹਨੇ ਮੈਨੂੰ।
ਵੀ ਕੁਝ ਬੋਲਿਆ ਸੀ, ਗੰਦੀਆਂ ਗਾਲਾਂ ਵੀ ਕੱਢੀਆਂ ਸੀ ਅਤੇ ਬਾਅਦ ਵਿੱਚ ਇਸੇ ਦਾ ਮੈਂ ਜਵਾਬ ਦਿੱਤਾ, ਫਿਰ ਮੈਂ ਵੀ ਉਹਨਾਂ ਨੂੰ ਕੱਢ ਦਿੱਤੀਆਂ ਅਤੇ ਇਸੇ ਗੱਲ ਗਾਲੀਆਂ ਦੇ ਕਰਕੇ ਉਹ ਮੈਨੂੰ ਫੜ ਲਿਆ।
ਬਹਰਹਾਲ ਦਿਨ ਦਿਹਾੜੇ ਭਰੇ ਬਾਜ਼ਾਰ 'ਚ ਲੜਕੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਦੀ ਹਰ ਪਾਸੇ ਚਰਚਾ ਹੈ। ਨਾਲ ਹੀ ਇਸ ਬਹਾਦਰ ਵਿਅਕਤੀ ਚੇਤਨ ਸਿੰਘ ਦੀ ਵੀ ਤਾਰੀਫ ਕਰਨੀ ਬਣਦੀ ਹੈ, ਜਿਸ ਨੇ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਇੱਕ ਅਣਜਾਣ ਲੜਕੀ ਦੀ ਇੱਜ਼ਤ ਬਚਾਈ ਹੈ। ਤਰਨਤਾਰਨ ਤੋਂ ਜਸਵੀਰ ਲੱਡੂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।